ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਪੁਲਿਸ ਚੌਂਕੀ ਲਸਾੜਾ ਦੇ ਇੰਚਾਰਜ ਸੁਖਦੇਵ ਸਿੰਘ ਵੱਲੋਂ ਐਸਐਚਓ ਸੰਜੀਵ ਕਪੂਰ ਦੀਆਂ ਹਦਾਇਤਾਂ ਤੇ ਡੀਐਸਪੀ ਫਿਲੌਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਹੁਤ ਵੱਡੀ ਕਾਰਵਾਈ, ਨਸ਼ੀਲੀਆਂ ਗੋਲੀਆਂ ਦੇ ਸਮੇਤ ਔਰਤਾਂ ਤੇ ਮਰਦਾਂ ਨੂੰ ਕੀਤਾ ਗ੍ਰਿਫਤਾਰ। ਸਮਰਾਲੀ, ਧੁਲੇਤਾ, ਲਸਾੜਾ ਇਲਾਕੇ ਵਿੱਚ ਵੇਚਦੇ ਸੀ ਬਹੁਤ ਹੀ ਵੱਡੇ ਪੱਧਰ ਤੇ ਨਸ਼ੀਲੀਆਂ ਗੋਲੀਆਂ ਅਤੇ ਹੋਰ ਵੀ ਨਸ਼ੀਲੀਆਂ ਵਸਤਾਂ। ਦੇਖਦੇ ਹਾਂ ਡੀਐਸਪੀ ਫਿਲੌਰ ਵੱਲੋਂ ਦਿੱਤੀ ਜਾਣਕਾਰੀ, ਪੱਤਰਕਾਰਾਂ ਨਾਲ ਕੀਤੀ ਗੱਲਬਾਤ। ਇਹਨਾਂ ਦੇ ਖਿਲਾਫ ਪਹਿਲਾਂ ਵੀ ਵੀਹ, ਪੱਚੀ, ਤੀਹ ਮੁਕੱਦਮੇ ਦਰਜ ਸਨ। ਇਹਨਾਂ ਦੀ ਕੀਤੀ ਜਾ ਰਹੀ ਜਾਂਚ। ਕਿੱਥੋਂ ਲਿਆਉਂਦੇ ਸੀ ਨਸ਼ੀਲੀਆਂ ਗੋਲੀਆਂ ਤੇ ਅੱਗੋਂ ਕਿੱਥੇ ਸੀ ਵੇਚਦੇ? ਕੀ ਹੈ ਕਾਰਨ, ਕਿਉਂ ਨਹੀਂ ਇਹਨਾਂ ਦੇ ਵਿੱਚ ਆ ਰਿਹਾ ਸੁਧਾਰ? ਇੰਨੇ ਪਰਚੇ ਹੋਣ ਦੇ ਬਾਵਜੂਦ ਵੀ ਨਹੀਂ ਹਟਦੇ ਇਹ ਮਾੜੇ ਕੰਮ ਕਰਨੋਂ। ਨਸ਼ੀਲੀਆਂ ਗੋਲੀਆਂ ਖਿਲਾ ਖਿਲਾ ਕੇ ਨੌਜਵਾਨ ਪੀੜ੍ਹੀ ਦਾ ਕਰ ਰਹੇ ਨੇ ਸੱਤਿਆਨਾਸ਼। ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਹੀ ਸਖਤ ਕਾਰਵਾਈ ਲਸਾੜਾ ਪੁਲਿਸ ਦੀ ਹਰ ਪਾਸੇ ਹੋ ਰਹੀ ਹੈ ਚਰਚਾ। ਡਾਕਟਰ Rana Apra ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੀ ਕੜੀ ਵਜੋਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਿਲੌਰ ਅਤੇ ਉਸ ਦੀ ਟੀਮ, ਜਿਸ ਵਿੱਚ ਚੌਂਕੀ ਇੰਚਾਰਜ ਲਸਾੜਾ ਵੱਲੋਂ ਬੜੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ। ਇਸ ਵਿੱਚ ਅਸੀਂ ਚਾਰ ਔਰਤਾਂ ਤੇ ਇੱਕ ਮਰਦ ਨੂੰ ਜਿਹੜਾ ਵਾ ਉਹ ਜਿਹੜੇ ਤਸਕਰ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਕੋਲ ਦੋ ਸੌ ਪੱਚੀ ਐਟੀਜ਼ੋਲਮ ਟੇਬਲੇਟ ਬਰਾਮਦ ਕੀਤੀਆਂ ਨੇ ਤੇ ਜੈਲੋ ਗੱਡੀ ਵਿੱਚ ਆ ਰਹੇ ਸਨ। ਇਹ ਤਸਕਰ ਜਿਹੜਾ ਬੜੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਸੀ, ਪਿੰਡਾਂ ਦੇ ਵਿੱਚ ਆਸ-ਪਾਸ ਸਮਰਾੜੀ, ਧੁਲੇਤਾ ਤੇ ਲਸਾੜਾ ਦੇ ਪਿੰਡਾਂ ਦੇ ਵਿੱਚ ਇਹ ਸਪਲਾਈ ਕਰਦੇ ਸਨ, ਜਿਨ੍ਹਾਂ ਨੇ ਕਾਫੀ ਅ, ਇਹਨਾਂ ਤੇ ਮੁਕੱਦਮੇ ਜਿਹੜੇ ਨੇ, ਉਨੱਤੀ ਮੁਕੱਦਮੇ ਇਹਨਾਂ ਦੇ ਪ੍ਰੀਵੀਅਸ ਰਿਕਾਰਡ ਮੁਤਾਬਕ ਇਹਨਾਂ ਤੇ ਦਰਜ ਨੇ। ਜੋ ਪੁਲਿਸ ਰਿਮਾਂਡ ਲੈ ਕੇ ਇਹ ਇਹਨਾਂ ਦੇ ਪ੍ਰੀਵੀਅਸ ਰਿਕਾਰਡ ਦੇ ਨਾਲ ਨਾਲ ਇਹਨਾਂ ਨੇ ਇਹ ਜਿਹੜੀ ਇਹ ਗੋਲੀਆਂ ਸੀ, ਨਸ਼ੇ ਤੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਆ, ਉਹਨਾਂ ਬਾਰੇ ਪਤਾ ਕੀਤਾ ਜਾਵੇਗਾ।
ਸਰ, ਇਹ ਦੱਸਿਆ ਕੁਛ ਨਹੀਂ ਵੀ ਕਿੱਥੋਂ ਗੋਲੀਆਂ ਲੈ ਕੇ ਆਉਂਦੇ, ਐਡੀ ਤਾਦਾਦ ਵਿੱਚ ਕੁਆਂਟੀਟੀ ਵਿੱਚ ਨਹੀਂ ਗੋਲੀਆਂ ਫੜੀਆਂ ਤੇ ਇਹ ਲਿਆਉਂਦੇ ਕਿੱਥੋਂ ਦੇ ਸਾਰੇ?
ਇਹ ਪੁਰਾਣੇ ਸਮਗਲਰ ਨੇ, ਸਾਰਾ ਪਰਿਵਾਰ ਦੀ ਪਿਛੋਕੜੀ ਹੈਗੀ ਆ।
ਜੀ।
ਇਹਨਾਂ ਤੇ ਐਫ ਆਈ ਆਰ ਜਿਹੜੀਆਂ ਨੇ ਐਨ ਡੀ ਪੀ ਐਸ ਐਕਟ ਦੀਆਂ ਅਸੀਂ ਉਨੱਤੀ ਦਰਜ ਨੇ।
ਜੀ।
ਇਹਨਾਂ ਦੇ ਜਿਹੜੇ ਹੁਣ ਬੈਕਵਰਡ ਲਿੰਕ ਅਤੇ ਫਾਰਵਰਡ ਲਿੰਕਸ ਆ, ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਵੇਚਦੇ ਸੀ, ਇਸ ਬਾਰੇ ਹੁਣ ਜਦੋਂ ਇਹਨਾਂ ਦਾ ਰਿਮਾਂਡ, ਪੁਲਿਸ ਰਿਮਾਂਡ ਲੈਣਾ, ਉਸ ਵਿੱਚ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਚੈੱਕ ਕਰਾਂਗੇ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।